ਸਬਰ ਕਰ ਲਿਆ ਤੁਸੀਂ ਵੀ, ਤੀਹ ਸਾਲ ਕਰ ਲਿਆ ਸਬਰ, ਦੇਖ ਲਓ, ਤੇਰਾਂ ਤੇਰਾਂ ਤਾਂ ਇਹਨੂੰ ਹੋ ਗਏ ਰਾਜੇ ਵੜਿੰਗ ਨੂੰ, ਸੋਲਾਂ ਉਹਨੂੰ, ਉਹ ਮੇਰਾ ਪੁਰਾਣਾ ਸਾਥੀ ਰਿਹਾ, ਉਹਨੇ ਉਰਦੂ ਬੋਲ ਬੋਲ ਕੇ ਉਹਨੇ ਲੰਘਾਤੇ ਸੋਲਾਂ। ਹੋਰ ਮੈਂ ਚੰਗਾ ਭਲਾ ਕਲਾਕਾਰੀ ਦੇ ਵਿੱਚ ਪਏ ਹੋਏ ਸੀਗੇ, ਪਾਰਟੀ ਬਣਾ ਲਈ ਪੀਪੀਪੀ, ਆ ਜਾਓ ਕਹਿੰਦਾ ਵੀ ਜਿਹੜੇ ਜਿਨ੍ਹਾਂ ਨੇ ਪੰਜਾਬ ਦੇ ਹੱਕ 'ਚ ਮੇਰਾ ਸਾਥ ਦੇਣਾ, ਮੈਂ ਉਹਦੀ ਆ ਗਿਆ। ਮੈਂ ਚਲੋ ਯਾਰ, ਆਪ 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 ਲੰਘ ਗਿਆ। ਬਠਿੰਡਿਓ ਕਾਂਗਰਸ ਤੋਂ ਲੜਨ ਲੱਗ ਗਏ। ਮੈਂ ਕਿਹਾ ਮੈਂ ਤਾਂ ਨਹੀਂ ਜਾਂਦਾ, ਮੈਂ ਤਾਂ ਭਗਤ ਸਿੰਘ ਦੇ ਪਿੰਡ, ਮੈਂ ਕਿਹਾ ਜਾ ਕੇ ਤੁਸੀਂ ਗਵਾਹ ਦੇ ਵਿੱਚ ਭਗਤ ਸਿੰਘ ਹੋਰੀ ਪਾ ਲਏ, ਤੁਸੀਂ ਪਾਰਟੀ ਬਦਲੀ ਸੀ ਵੈਸੇ ਹੀ ਬਦਲ ਲੈਂਦੇ, ਵਿੱਚ ਗਵਾਹ ਪਾ ਲਏ ਭਗਤ ਸਿੰਘ ਹੋਰੀ, ਤੇ ਮੈਂ ਉੱਥੇ ਹੀ ਖੜਾ ਜੀ ਅੱਜ ਵੀ। ਮੈਂ ਭਗਤ ਸਿੰਘ ਦੇ ਪਿੰਡ ਜਾ ਕੇ ਕਿਹਾ ਸੀਗਾ ਵੀ ਲੋਕਾਂ ਦੀ ਸੇਵਾ ਕਰਨੀ, ਭਗਤ ਸਿੰਘ ਦੇ ਪਿੰਡ ਹੀ ਜਾ ਕੇ ਸਹੁੰ ਚੱਕੀ। ਫਿਰ ਨਹੀਂ, ਆਮ ਤੌਰ ਤੇ ਸਹੁੰ ਚੁੱਕ ਸਮਾਗਮ ਸਟੇਡੀਅਮ 'ਚ ਕਰ ਲੈਂਦੇ ਆ, ਰਾਜ ਭਵਨ 'ਚ ਕਰ ਲੈਂਦੇ। ਮੈਂ ਕਿਹਾ ਨਹੀਂ, ਉਹਦੇ ਪਿੰਡ ਚੱਲਦੇ ਆ ਯੋਧੇ ਦੇ, ਜਿਹਨੇ ਜਿਹਨੇ ਇਹ ਆਜ਼ਾਦੀਆਂ ਲੈ ਕੇ ਦਿੱਤੀਆਂ, ਜਿਹਦੇ ਕਰਕੇ ਆ ਮੰਤਰੀ ਮੁੱਖ ਮੰਤਰੀ ਬਣੀ ਜਾਂਦੇ ਆ, ਉਹਦੇ ਪਿੰਡ ਜਾ ਕੇ ਸਹੁੰ ਚੱਕੀਏ। ਥੋੜੀ ਬਹੁਤ ਸਾਡੇ ਤੇ ਵੀ ਜ਼ਿੰਮੇਵਾਰੀ ਪਊਗੀ ਉਹ ਕਿ ਇਸ ਬੰਦੇ ਦੇ ਪਿੰਡ ਸਹੁੰ ਚੱਕ ਰਹੇ ਆ ਜਿਹਨੇ ਤੇਈ ਸਾਲ ਦੀ ਉਮਰ 'ਚ ਕੁਰਬਾਨੀ ਦਿੱਤੀ ਸੀ। ਕੋਈ ਲੁੱਟਣ ਵਾਸਤੇ ਥੋੜੀ ਉਹਨਾਂ ਨੇ ਦੇਸ਼ ਆਜ਼ਾਦ ਕਰਾਇਆ ਸੀ ਵੀ ਵੀ ਅੰਗਰੇਜ਼ ਚਲੇ ਜਾਣਗੇ, ਸਾਡੇ ਲੁੱਟਣ ਲੱਗ ਜਾਣਗੇ। ਇਹਨਾਂ ਨੇ ਬੰਨ ਲਈਆਂ ਬਾਰੀਆਂ ਹੁਣ। ਸੋ ਮੈਂ ਮੈਨੂੰ ਅੱਛਾ ਵੀ ਮੈਨੂੰ ਇਹਨਾਂ ਦਾ ਇਕੱਲੇ ਇਕੱਲੇ ਦਾ ਪਤਾ ਹੈ, ਇਸੇ ਗੱਲ ਤੋਂ ਡਰਦੇ ਨੇ, ਕਹਿੰਦੇ ਬਾਹਲਾ ਯਾਰ ਪਤਾ ਇਹਨੂੰ ਤਾਂ। ਮੈਂ ਹੁਣ ਕੈਸਟਾਂ ਸੀਡੀਆਂ 'ਚ ਵੀ ਇਹੀ ਕਰਦਾ ਰਿਹਾ ਪਹਿਲਾਂ, ਮੈਨੂੰ ਪਤਾ ਸਾਰਾ ਇਹਨਾਂ ਦਾ ਵੀ ਕਿਵੇਂ ਕਿਵੇਂ ਕੀ ਕੀ ਕਰਦੇ ਆ। ਮਤਲਬ ਤੁਸੀਂ ਇਹ ਦੇਖ ਲਓ ਵੀ ਗਿੱਦੜਬਾਹੇ ਫਾਟਕ ਹੈ ਸ਼ਹਿਰ 'ਚ, ਬੜੀ ਵਾਰੀ ਮੈਂ ਵੀ ਲੰਘਿਆ। ਚਲੋ ਜਦੋਂ ਗਿੱਦੜਬਾਹੇ ਉਧਰ ਫਿਰ ਬਾਦਲ ਨੂੰ ਜਾਂਦੇ ਫਾਟਕ ਪੈਂਦਾ ਨਾ ਵਿੱਚ ਦੀ, ਮਨਪ੍ਰੀਤ ਬਾਦਲ ਨਾਲ ਸੀ ਮੈਂ ਇੱਕ ਦਿਨ, ਫਾਟਕ ਲੱਗਿਆ ਹੋਇਆ ਤੇ ਉੱਤਰ ਕੇ ਬਾਹਰ ਜਿਹੜੇ ਸਕੂਟਰਾਂ ਵਾਲੇ ਜਾਂ ਜਿਹੜੇ ਖੜੇ ਸੀਗੇ ਵੀ ਗੱਡੀ ਲੰਘੂ ਤਾਂ ਫਾਟਕ ਖੁੱਲੂ, ਉਹਨਾਂ ਨੂੰ ਮਿਲਣ ਲੱਗ ਗਿਆ। ਮੈਂ ਬਾਅਦ ਚ ਪੁੱਛਿਆ, ਮੈਂ ਕਿਹਾ ਜੀ ਬੜਾ ਤੁਸੀਂ ਵੀ ਖਜ਼ਾਨਾ ਮੰਤਰੀ ਰਹੇ ਹੋ ਤੇ ਇੱਥੇ ਤਾਂ ਬਣਾ ਦਿੰਦੇ ਹੋ ਪੁਲ ਹੈਨਾ, ਵੀ ਅੱਧਾ ਅੱਧਾ ਘੰਟਾ ਲੋਕ ਖੜੇ ਰਹਿੰਦੇ ਨੇ। ਕਹਿੰਦਾ ਨਹੀਂ, ਪੁਲ ਨਹੀਂ ਬਣਾਉਣਾ, ਕਹਿੰਦਾ ਊਂ ਤਾਂ ਆਪਣੇ ਇਕੱਠੇ ਇਕੱਠ ਹੁੰਦੇ ਨਹੀਂ ਤੇ ਫਾਟਕ ਤੇ ਕਹਿੰਦਾ ਇਕੱਠੇ ਹੋ ਜਾਂਦੇ ਲੋਕ, ਕਹਿੰਦਾ ਫਿਰ ਮਿਲ ਲਈ ਮੁਲ ਲਈਦਾ, ਜੇ ਉੱਤੋਂ ਦੀ ਪੁਲ ਬਣਾ ਤਾਂ ਹੀ ਲੰਘ ਜਾ ਕਹਿੰਦੇ, ਕਹਿੰਦਾ ਤਾਂ ਲੈ ਇਹ ਤਾਂ ਫਾਟਕਾਂ ਫੂਟਕਾਂ ਵਾਲੇ ਰਹਿ ਗਏ ਹੁਣ। ਇਹਨਾਂ ਨੂੰ ਕੌਣ ਆਉਂਦਾ ਹੁਣ ਮਿਲਣ? ਗੱਡੀ 'ਚ ਕੋਈ ਬਹਿਣ ਨੂੰ ਤਿਆਰ ਨਹੀਂ, ਅਗਲਾ ਕਹਿੰਦਾ ਫੇਸਬੁੱਕ ਤੇ ਗਾਲਾਂ ਪੈਣਗੀਆਂ ਜੇ ਫੋਟੋ ਆ ਗਈ।
ਆ ਇੱਥੇ ਆ ਤੁਸੀਂ ਦੇਖ ਲਓ, ਆ ਇੰਨਾ ਪਿਆਰ ਹੈ, ਫੁੱਲਾਂ ਨਾਲ ਗੱਡੀ ਭਰ ਦਿੰਦੇ ਹੋ ਮੇਰੀ, ਪੱਗ ਚੋਂ ਫੁੱਲ ਲੱਭੀ ਜਾਂਦੇ ਸ਼ਾਮ ਨੂੰ, ਕਿੱਥੇ ਤਾਂ ਆ ਪਿਆਰ ਹੈ। ਮਾਵਾਂ ਸਿਰ ਪਲੋਸਦੀਆਂ ਜਿਉਂਦਾ ਰਹਿ ਪੁੱਤ, ਭੈਣਾਂ ਦੁਆਵਾਂ ਦਿੰਦੀਆਂ, ਨੌਜਵਾਨ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ। ਇੱਕ ਪਾਸੇ ਤਾਂ ਆਹ ਪਿਆਰ ਹੈ, ਦੂਜੇ ਪਾਸੇ ਬੀਜੇਪੀ ਵਾਲੇ ਆ, ਆ ਕਾਂਗਰਸੀ ਹੈ। ਇਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ। ਆਹ ਹਾਲਤ ਹੈ ਨਾ ਦੀ। ਕਿਸੇ ਨੂੰ ਨਹੀਂ ਜਿਉਣ ਦਿੰਦੇ ਇਹ, ਕਿਸੇ ਨੂੰ ਨਹੀਂ ਵੱਡਾ ਹੁੰਦਾ ਦੇਖ ਸਕਦੇ। ਤੁਸੀਂ ਦੱਸੋ, ਬਜ਼ੁਰਗ ਬੈਠੇ ਆ, ਤੁਹਾਡੇ ਪਿੰਡ ਕੋਈ ਘਰ ਵੱਡਾ ਹੋਇਆ? ਛੋਟਾ ਹੀ ਹੋਇਆ ਹੋਊਗਾ ਨਾ, ਜੇ ਪੱਚੀ ਕਿੱਲੇ ਆ, ਵੀਹ ਰਹਿ ਗਏ ਹੋਣਗੇ। ਕਿਸੇ ਨੂੰ ਨਹੀਂ ਇਹ ਤਰੱਕੀ ਕਰਨ ਦਿੰਦੇ। ਚਲੋ ਪੱਚੀ ਕਿੱਲਿਆਂ ਦਾ ਫਿਰ ਵੀ ਜ਼ਿਮੀਦਾਰ ਆ, ਢਾਬਾ ਨਹੀਂ ਛੱਡਦੇ ਕਿਸੇ ਦਾ ਯਾਰ। ਕਿ ਕੋਈ ਕੋਈ ਰੇਹੜੀ ਤੇ ਸਮੋਸੇ ਵਿਕਣ ਲੱਗ ਜਾਣ, ਉਹ ਕਹਿੰਦੇ ਸਾਡੀ ਹੈ। ਯਾਰ ਕਮਾਲ ਹੈ। ਲੋਕਾਂ ਦਾ ਨੂੰ ਤਰੱਕੀ ਕਰਨ ਦੋ, ਸਮਾਜ ਉਦੋਂ ਤਰੱਕੀ ਕਰਦਾ ਜਦੋਂ ਸਾਰੇ ਤਰੱਕੀ ਕਰਨ। ਪੰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ, ਪੰਤਾਲੀ ਹਜ਼ਾਰ ਸਰਕਾਰੀ ਨੌਕਰੀ ਦੇ ਕੇ। ਔਰ ਇੱਕ ਘਰ 'ਚ ਕਈ ਵਾਰੀ ਦੋ ਦੋ ਵੀ ਮਿਲੀਆਂ, ਭੈਣ ਭਾਈਆਂ ਦੋਨਾਂ ਨੂੰ ਮਿਲ ਗਈਆਂ, ਨੰਬਰ ਆ ਗਏ। ਤੁਹਾਡੇ ਪਿੰਡਾਂ ਵੱਲ ਵੀ ਮਿਲੀਆਂ ਹੋਣੀਆਂ ਨੌਕਰੀਆਂ। ਹਾਂ, ਕੋਈ ਪੈਸਾ ਨਹੀਂ, ਕੋਈ ਸਿਫਾਰਿਸ਼ ਨਹੀਂ, ਵਾਅਦਾ ਕੀਤਾ ਸੀ ਵੀ ਰੋਜ਼ਗਾਰ ਦੇਵਾਂਗੇ। ਫਿਰ ਬਿਜਲੀ ਤੇ ਆ ਜਾਓ, ਨੱਬੇ ਪਰਸੈਂਟ ਪੰਜਾਬ ਦੇ ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ। ਜੁਲਾਈ ਦੋ ਹਜ਼ਾਰ ਬਾਈ ਤੋਂ ਲੈ ਕੇ ਅੱਜ ਤੱਕ ਚੱਲੀ ਜਾਂਦਾ, ਨਹੀਂ ਚੱਲੂ। ਨਾਲੇ ਥਰਮਲ ਪਲਾਂਟ ਖਰੀਦੀ ਜਾਂਦੇ ਆ, ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਖਰੀਦ ਲਿਆ, ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ, ਆਪਣਾ ਕੋਲਾ ਹੈ। ਫਿਰ ਖੇਤਾਂ ਵਾਲੀ ਬਿਜਲੀ ਦੀ ਗੱਲ ਕਰ ਲੈਂਦੇ ਆ। ਮੈਂ ਕਿਹਾ ਸੀ ਇੱਕ ਥਾਵੇਂ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਹੋ ਗਿਆ ਨਾ ਕੰਮ ਫਿਰ, ਉਹੀ ਬਿਜਲੀ ਆਮ ਹੈ। ਅੱਛਾ, ਆਉਣ ਵਾਲੇ ਦਿਨੇ ਹੈ। ਮੈਂ ਪਤ- ਮੈਂ ਬੁਲਾ ਲਿਓ ਅਫਸਰ, ਮੈਂ ਕਿਹਾ ਮੈਂ ਦੋ ਗੱਲਾਂ ਦੱਸੋ, ਇਹ ਅੱਠ ਘੰਟੇ ਤੁਹਾਨੂੰ ਕਿਹਨੇ ਕਹਿਤਾ ਵੀ ਅੱਠ ਘੰਟੇ ਨਾਲ ਉਹਦੀ ਸਾਰੀ ਜ- ਜਿਹੜੀ ਹੈ ਜ- ਫਸਲ ਰਮ- ਰਮ ਜਾਂਦੀ ਹੈ? ਅੱਠ ਘੰਟੇ, ਸੱਤ ਕਿਉਂ ਨਹੀਂ ਕਿਹਾ ਵੀ ਨੌ ਕਿਉਂ ਨਹੀਂ ਕਿਹਾ? ਕਹਿੰਦੇ ਜੀ ਸੈਕਟਰੀ ਲੈਵਲ पे ਮੀਟਿੰਗ हुई थी। ਅੱਛਾ, ਮੈਂ ਕਿਹਾ ਕਦੇ ਨੱਕਾ ਲੈਵਲ पे ਮੀਟਿੰਗ हुई है? कहते ये नक्का नाका क्या होता है सर? मैं कहा नाका नहीं नक्का। कहते ये क्या होता है? ਮੈਂ ਕੋਈ ਨਹੀਂ, ਅਗਲੀ ਮੀਟਿੰਗ ਨੱਕਾ ਲੈਵਲ ਤੇ ਕਰਾਂਗੇ। ਇਹ ਮੈਂ ਕਿਹਾ ਜਿੱਥੋਂ ਕਿਆਰੇ ਨੂੰ ਪਾਣੀ ਮੁੜਦਾ ਉਹਨੂੰ ਨੱਕਾ ਕਹਿੰਦੇ ਆ, ਜਿਹੜਾ ਮੂਹਰੇ ਲਾਈਦਾ ਹੁੰਦਾ। ਉੱਥੇ ਬਹਿ ਕੇ ਪਤਾ ਕਰੋ ਨਾ ਕਿੰਨੇ ਘੰਟੇ ਚਾਹੀਦੀ ਹੈ। ਦਿੰਦੇ ਵੀ ਅੱਠ ਚੋਂ ਦੋ ਘੰਟੇ ਬਾਅਦ ਘੰਟੇ ਦਾ ਕੱਟ, ਫੇਰ ਫੇਰ ਦੋ ਘੰਟੇ ਬਾਅਦ ਪੌਣੇ ਘੰਟੇ ਦਾ ਕੱਟ, ਖਾਲ ਮਰ ਜਾਂਦਾ। ਕਹਿੰਦੇ ਕੌਣ ਮਰ ਜਾਂਦਾ ਹੈ? ਮੈਂ ਕਿਹਾ ਮ- ਮਰਦਾ ਬੰਦਾ ਨਹੀਂ ਮਰਦਾ ਕੋਈ, ਖਾਲ ਮਰ ਜਾਂਦਾ ਹੈ। ਕਹਿੰਦੇ ਤੁਹਾਨੂੰ ਪਤਾ ਤਾਂ ਹੈ ਨਹੀਂ ਉਹਨਾਂ ਨੂੰ, ਹੈਨਾ।
ਇਹਨਾਂ ਨੇ ਰਾਜੇ ਵੜਿੰਗ ਨੂੰ ਨਹੀਂ ਪਤਾ ਵੀ ਬੰਗੀ ਕੀ ਹੁੰਦੀ ਹੈ, ਜਾਂ ਕੰਨੀ ਵਾਲਾ ਕਿਨਾਰਾ ਕਿਨਾਰਾ ਜਿਹੜਾ ਕੰਨੀ ਵਾਲਾ ਕਿਆਰਾ ਹੈ ਉਹਦਾ ਇੱਕ ਪੰਗਾ ਹੁੰਦਾ, ਜਾਂ ਜ਼ਿਆਦੇ ਭਰਦਾ ਜਾਂ ਅੱਧਾ ਸੁੱਕਾ ਰਹਿੰਦਾ। ਸੋ ਇਹਨਾਂ ਨੇ ਕਦੇ ਕਹੀ ਚੱਕੀ ਹੋਵੇ ਤਾਂ ਪਤਾ ਲੱਗੇ। ਤੂੰ ਸ਼ਰਤ ਲਾਓ, ਜਿਹੜੇ ਫਿਰਦੇ ਲੀਡਰ ਜੇ ਸਮਰ ਕੱਤਾ ਪੁੱਛ ਲਿਓ ਕੀ ਹੁੰਦਾ ਇਹਨਾਂ ਨੂੰ, ਨਾਲੇ ਦੱਸ ਦਾਂਗੇ ਵੀ ਐਂ ਹੁੰਦਾ, ਉਹ ਤੰਗਲੀ ਕਹਿਣਗੇ ਉਹਨੂੰ। ਕਦੇ ਕਦੇ ਆਮ ਲੋਕਾਂ 'ਚ ਰਹੀ ਨਹੀਂ ਜੀ, ਇੱਕ ਬਲਦ ਵਾਲਾ ਰੇੜਾ ਕਦੇ ਜੋੜਿਆ ਹੀ ਨਹੀਂ, ਬਸ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ, ਸਿੱਧੇ ਹੀ ਮੰਤਰੀ, ਸਿੱਧੇ ਹੀ ਕਦੇ ਧਰਤੀ ਤੇ ਤਾਂ ਦੇਖਿਆ ਹੀ ਨਹੀਂ ਧਰਤੀ ਕੀ। ਉਹ ਕੈਪਟਨ ਅਮਰਿੰਦਰ ਫਿਰਦਾ ਸੀ ਖੰਨੇ ਮੰਡੀ 'ਚ ਇੱਕ ਦਿਨ ਤੋਤੇ ਰੰਗੀ ਬੰਨੀ, ਮੈਂ ਕਿਹਾ ਇਹ ਕਿੱਧਰ ਫਿਰਦਾ ਦੱਸੋ। ਉਹ ਹਰੇਕ ਡਿਪਾਰਟਮੈਂਟ 'ਚ ਰਿਟਾਇਰਮੈਂਟ ਹੈ। ਪੰਜਾਬ ਸਰਕਾਰ ਵਾਲੇ ਅਠਵੰਜਾ ਸਾਲ ਤੇ ਰਿਟਾਇਰ ਹੋ ਜਾਂਦੇ ਆ, ਸੈਂਟਰ ਵਾਲੇ ਸੱਠ ਤੇ ਹੋ ਜਾਂਦੇ, ਲੀਡਰਾਂ ਦੀ ਕੋਈ ਰਿਟਾਇਰਮੈਂਟ। ਬਸ ਕਰੋ ਯਾਰ, ਹੁਣ ਨਵੇਂ ਜਵਾਕਾਂ ਨੂੰ ਮੌਕਾ ਦੇ ਦਿਓ ਯਾਰ, ਬਸ ਕਰੋ ਨਾ, ਇੱਕ ਮੌਕਾ ਹੋਰ ਦਿਓ। ਮੌਕੇ ਦੇ ਦੇ ਥੱਕ ਗਏ ਓਏ, ਮੰਗ ਕੇ ਨਹੀਂ ਥੱਕੇ ਮੌਕੇ। ਸੋ ਮੈਂ ਤੁਹਾਨੂੰ ਕਹਿਣ ਆਇਆ, ਮੈਂ ਸਿੱਧਾ ਬੋਲਦਾ, ਸੱਚ ਬੋਲਦਾ, ਕੋਈ ਪੈਸੇ ਖਾਣ ਨਹੀਂ ਆਏ ਰਾਜਨੀਤੀ ਨੂੰ, ਕੋਈ ਅਸੀਂ ਧੰਦਾ ਨਹੀਂ ਬਣਾਉਣ ਆਏ, ਆਪਦੇ ਧੰਦੇ ਛੱਡ ਕੇ ਆਏ। ਕੋਈ ਸ਼ੈਲਰ ਦਾ ਮਾਲਕ ਸੀ, ਕੋਈ ਵਕੀਲ ਸੀ, ਕੋਈ ਕੁਛ ਸੀ, ਕੋਈ ਸਾਰੇ ਛੱਡ ਕੇ ਆਏ ਯਾਰ, ਚਲੋ ਲੋਕਾਂ ਨਾਲ ਖੜੀਏ ਯਾਰ, ਲੋਕਾਂ ਨਾਲ ਖੜੀਏ, ਲੋਕ ਨਹੀਂ ਤਾਂ ਜਮੀ ਇਹਨਾਂ ਨੇ ਲੋਕ ਮਾਰਤੇ, ਇਹਨਾਂ ਨੇ ਖਾ ਗਏ ਲੋਕਾਂ ਨੂੰ, ਇਹ ਤਾਂ ਆਏ ਆ ਜੀ। ਜੇ ਇਹੀ ਚੱਜ ਦੇ ਨਿਕਲ ਆਉਂਦੇ ਹਾਂ ਅਸੀਂ ਸਾਨੂੰ ਕੀ ਲੋੜ। ਕੇਜਰੀਵਾਲ ਜੀ ਇਨਕਮ ਟੈਕਸ ਦੇ ਕਮਿਸ਼ਨਰ ਹੈ, ਨੌਕਰੀ ਛੱਡ ਕੇ ਇੱਧਰਲੇ ਪਾਸੇ ਆਏ, ਉਹਨੂੰ ਘਰ ਵਾਲੀ ਵੀ ਕਮਿਸ਼ਨਰ ਹੈ, ਕਮਿਸ਼ਨਰ ਇਨਕਮ ਟੈਕਸ ਦੇ।